ਹਾਂਜੀ ਭਾਜੀ, ਤੁਹਾਡੇ ਫਾਦਰ ਸਾਹਿਬ ਧਨਵੰਤ ਸਿੰਘ, ਜਿਨ੍ਹਾਂ ਦਾ ਕਿ ਪਿੱਛੇ ਜੇ ਆਪਾਂ ਕਤਲ ਹੀ ਕਹਿ ਸਕਦੇ, ਕਤਲ ਕਰ ਦਿੱਤਾ ਗਿਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਜੀ?
ਭਾਜੀ, ਬਸ ਕਹਿਣਾ ਤਾਂ ਕੁਛ ਨਹੀਂ, ਬਸ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜੋ ਸਾਡੇ ਫਾਦਰ ਸਾਹਿਬ ਨਾਲ ਹੋਇਆ, ਉਹ ਕਿਸੇ ਹੋਰ ਨਾਲ ਨਾ ਹੋ ਸਕੇ। ਸਾਨੂੰ ਇਨਸਾਫ ਦੀ ਮੰਗ ਹੈ ਸਾਡੀ, ਇਨਸਾਫ ਦਿੱਤਾ ਜਾਵੇ ਸਾਨੂੰ ਅਤੇ ਜਿਹੜੇ ਕਾਤਲ ਹੈ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਬਣਦੀ ਕਾਰਵਾਈ ਕੀਤੀ ਜਾਵੇ ਉਹਨਾਂ 'ਤੇ, ਅਤੇ ਹੋਰ ਤਾਂ ਹੁਣ ਕਿਆ ਕਹਿ ਸਕਦੇ ਜੀ।
ਜਿਹੜੀ ਹੁਣ ਤੱਕ ਦੀ ਪ੍ਰਸ਼ਾਸਨ ਦੀ ਕਾਰਵਾਈ ਹੈ, ਉਹ ਤੋਂ ਤੁਸੀਂ ਸੰਤੁਸ਼ਟ ਹੈ?
ਹਾਂਜੀ, ਹੁਣ ਤੱਕ ਤਾਂ ਪ੍ਰਸ਼ਾਸਨ ਨੇ ਕਾਫੀ ਸਾਥ ਦਿੱਤਾ ਹੈ, ਮਹਿਕਮੇ ਨੇ ਪੂਰੀ ਸਪੋਰਟ ਕੀਤੀ ਹੈ ਸਾਨੂੰ ਅਤੇ ਉਮੀਦ ਇੱਦਾਂ ਹੀ ਕਰਦੇ, ਅੱਗੇ ਵੀ ਇੱਦਾਂ ਹੀ ਕਰਦੇ ਰਹੋਗੇ ਅਤੇ ਬਾਕੀ ਦੇਖਦੇ ਹਾਂ ਜੀ।
ਆਉਣ ਵਾਲੇ ਸਮੇਂ 'ਚ ਜਿਹੜੇ ਲੋਕ ਮੰਨ ਲਓ ਕਿ ਡਿਊਟੀ ਦੌਰਾਨ ਬਿਨਾਂ ਇੱਦਾਂ ਦੇ ਕੰਮ ਕਰਦੇ ਹੈਗੇ ਲੋਕ, ਜਿਹੜੇ ਸ਼ਰਾਰਤੀ ਅਨਸਰ ਹੈਗੇ, ਜਿੱਦਾਂ ਕਿ ਉਹਨਾਂ ਦੇ ਨਾਲ ਇਹ ਚੀਜ਼ ਹਾਦਸਾ ਹੋਇਆ, ਉਹਨਾਂ ਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਕਿ ਮੰਨ ਲਓ ਕਿ ਜੋ ਇਹ ਹੋਇਆ ਉਹ ਨਾ ਹੋਵੇ?
ਹਾਂਜੀ। ਭਾਜੀ, ਕਹਿਣਾ ਤਾਂ ਕੁਛ ਨਹੀਂ, ਬਸ ਇਹੀ ਕਹਿਣਾ ਚਾਹੁੰਦੇ ਹਾਂ ਵੀ ਇਹ ਚੀਜ਼ ਸਾਡੇ ਫਾਦਰ ਸਾਹਿਬ ਨਾਲ ਹੋਈ ਆ, ਕਿਸੇ ਹੋਰ ਨਾਲ ਨਾ ਹੋ ਸਕੇ, ਵੀ ਜਿਹੜੇ ਪੁਲਿਸ ਰੋਡ 'ਤੇ ਖੜ੍ਹਦੀ ਉਹਨਾਂ ਨੂੰ ਗੀਅਰਸ ਪ੍ਰੋਵਾਈਡ ਕੀਤੇ ਜਾਣ, ਹੈਲਮੇਟਸ ਵਗੈਰਾ ਦੇ ਦਿੱਤੇ ਜਾਣ ਉਹਨਾਂ ਨੂੰ, ਵੀ ਉਹਨਾਂ ਨੂੰ ਚੰਗੀ ਤਰ੍ਹਾਂ ਦਿੱਤੇ ਜਾਣ।
ਤੁਸੀਂ ਚਲਾਨ ਦੀ ਪਾਲਣਾ ਕਰੋ।
ਇਹਦੇ ਬਾਰੇ ਮੈਂ ਇੱਕ ਗੱਲ ਕਰਨੀ ਚਾਹੁੰਦਾ ਕਿ ਇਹ ਸੰਤਾਪ ਜੋ ਪਰਿਵਾਰ ਭੁਗਤ ਰਿਹਾ ਹੈਗਾ, ਅੱਗੇ ਇਹੋ ਜਿਹਾ ਕਿਸੇ ਪਰਿਵਾਰ ਦੇ ਨਾਲ ਨਾ ਹੋਵੇ।
ਆਵਾਜ਼ ਨਹੀਂ ਆਈ। ਆਵਾਜ਼ ਨਹੀਂ ਆਈ।